ਕੀ ਖੋਲਦਾ ਨੇ ਆਪਾਂ ਮੋਟਰਸਾਈਕਲ ਦੀ, ਪੈਟਰੋਲ ਉੜਦਾ, ਇਹ ਮੂੰਹ ਚ ਐ ਉੜਦੀ ਐ।
ਠੀਕ ਹੈ, ਠੀਕ ਹੈ।
ਕਾਰਡ ਬਣਾਉਣ ਸਾਡੇ, ਕਾਰਡ ਬਣਾਉਣ। ਜੇ ਅਸੀਂ ਕਿਲੋ ਭੁੱਕੀ ਕਿੱਥੋਂ ਮਰਜ਼ੀ ਲਈਏ, ਸਾਰੇ ਕਿਲੋ ਭੁੱਕੀ ਜਿੱਥੋਂ ਮਰਜ਼ੀ ਲਈਏ, ਫੜਨ ਨਾ ਇਹ, ਨਾਲੇ ਇਹਨਾਂ ਨੂੰ ਖਵਾ ਦਿਆ ਕਰੀਏ ਅਸੀਂ ਵਿੱਚ ਦੀ ਕੋਈ ਨਾ ਕੋਈ ਹੁੰਦਾ। ਨੂੰ ਕਹਿੰਦੇ ਆ ਸਾਰਾ ਵੀ ਭਾਈ ਸਾਡੇ ਕਾਰਡ ਬਣਾ ਜਾ ਤਾਂ ਜਾਂ ਸਾਨੂੰ ਬੀਜਣ ਨੂੰ ਦਿਓ ਕੋਈ ਮਾੜਾ ਮੋਟਾ ਉਹ ਭੁੱਕੀ ਫੀਮ ਦੇ,
ਕਾਹਦੇ ਕਾਰਡ?
ਉਸ ਭੁੱਕੀ ਦੇ ਮਾੜਾ ਮੋਟਾ ਜਿਹੜਾ ਕੁਛ ਕਹਿ ਕਹਿ ਤਾਂ ਸਾਨੂੰ ਦਿੱਤਾ, ਹੁਣ ਤੁਸੀਂ ਪਿੱਛੇ ਹਟਦੇ ਸਾਤੋਂ, ਜਾਂ
ਪੋਸਤ ਭੁੱਕੀ ਦੇ ਜੀ ਖਾਂਦੇ ਹਾਂ ਅਸੀਂ। ਹਾਂ ਵੀ ਸਾਡਾ
ਠੀਕ ਹੈ।
ਤਾਂ ਸਾਨੂੰ ਕਹਿੰਦੇ ਨਾ।
ਬੋਟੀ ਵਾਲੀ ਉਹ ਵੀ ਨਹੀਂ ਮਿਲਦੀ, ਜੀ ਵਾਲੀ ਗੋਲੀ ਉਹ ਵੀ ਨਹੀਂ ਮਿਲਦੀ।
ਹੈਂ?
ਜਾਂ ਜਾਂ ਡ- ਡੈਮੋਡੋਲ ਨਹੀਂ ਆਉਂਦੀ ਤੇ ਡੈਮੋਡੋਲ ਖੋਲ ਦੋ, ਠੇਕੇ ਦਾ ਖੋਲ ਦੇਣਾ ਅੰਤੇ ਨਹੀਂ, ਫਿਰ ਤਾਂ ਇਹਨਾਂ ਦੇ ਗੁਣ ਗਾਈਏ ਅਸੀਂ, ਇਹਨੂੰ ਵੋਟਾਂ ਦੜ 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 ਸਿੱਟਿਆ ਕਰੀਏ।
ਨਾ ਫਿਰ ਕਾਹਤੋਂ ਨਹੀਂ ਖੋਲ ਰਹੇ?
ਦੂਜੇ ਨਸ਼ੇ ਚੋਂ ਬਚਤ ਨਹੀਂ ਹੁੰਦੀ।
ਅਣਜਾਣ ਨੇ ਜਰਾ ਅਸਲ ਚ।
ਹੈਂ ਜੀ?
ਕਿਹੜਾ ਦੂਜਾ ਨਸ਼ਾ ਹੈ ਗੋਲੀਆਂ ਵਾਲਾ, ਫਿਰ ਉਹਨੂੰ ਕੌਣ ਲਊਗਾ ਆਪਣਾ?
ਠੀਕ ਹੈ।
ਮੈਂ
ਆਪਦੇ ਖੇਤਾਂ ਅਸੀਂ ਬੀਜਾਂਗੇ, ਮਤਲਬ ਕਿ ਉਹ ਅਸੀਂ ਆਪਦੀ ਦਵਾਈ, ਦੇਸੀ ਦਵਾਈ ਹੈ ਸਾਡੀ ਉਹ ਜੀ।
ਕਾਰਡ ਬਣਾਉਣ ਸਾਡੇ, ਕਾਰਡ ਬਣਾਉਣ। ਜੇ ਅਸੀਂ ਕਿਲੋ ਭੁੱਕੀ ਕਿੱਥੋਂ ਮਰਜ਼ੀ ਲਈਏ, ਸਾਰੇ ਕਿਲੋ ਭੁੱਕੀ ਜਿੱਥੋਂ ਮਰਜ਼ੀ ਲਈਏ, ਫੜਨ ਨਾ ਇਹ, ਨਾਲੇ ਇਹਨਾਂ ਨੂੰ ਖਵਾ ਦਿਆ ਕਰੀਏ ਅਸੀਂ ਵਿੱਚ ਦੀ ਕੋਈ ਨਾ ਕੋਈ ਹੁੰਦਾ ਸਾਡੇ ਕੋਲੇ ਮਾੜਾ ਮਾੜੀ ਜਿਹੀ ਚੁਟਕੀ।
ਬਸ ਉਹ
ਅੰਤਮਾਨ ਨੂੰ ਕਹਿੰਦੇ ਆ ਸਾਰਾ ਵੀ ਭਾਈ ਸਾਡੇ ਕਾਰਡ ਬਣਾ ਜਾ ਤਾਂ ਜਾਂ ਸਾਨੂੰ ਬੀਜਣ ਨੂੰ ਦਿਓ ਕੋਈ ਮਾੜਾ ਮੋਟਾ ਉਹ ਭੁੱਕੀ ਫੀਮ ਦੇ,
ਕਾਹਦੇ ਕਾਰਡ?
ਉਸ ਭੁੱਕੀ ਦੇ ਮਾੜਾ ਮੋਟਾ ਜਿਹੜਾ ਕੁਛ ਕਹਿ ਕਹਿ ਤਾਂ ਸਾਨੂੰ ਦਿੱਤਾ, ਹੁਣ ਤੁਸੀਂ ਪਿੱਛੇ ਹਟਦੇ ਸਾਤੋਂ, ਜਾਂ
ਪੋਸਤ ਭੁੱਕੀ ਦੇ ਜੀ ਖਾਂਦੇ ਹਾਂ ਅਸੀਂ। ਹਾਂ ਵੀ ਸਾਡਾ
ਠੀਕ ਹੈ।
ਤਾਂ ਸਾਨੂੰ ਕਹਿੰਦੇ ਨਾ ਵੀ ਤੁਹਾਡੇ ਕਾਰਡ ਬਣਾਓਗੇ, ਫਲਾਣਾ ਬਣਾਓਗੇ, ਤਾਂ
ਵੋਟਾਂ ਵੇਲੇ ਕਹਿ ਜਾਂਦੇ ਨੇ। ਹੋਰ ਹੋਰ
ਕਿਹਾ ਸੀ ਭਗਵੰਤ ਮਾਨ ਨੇ।
ਬਿਲਕੁਲ ਕਿਹਾ ਸੀਗਾ ਜੀ। ਹਾਂਜੀ ਹਾਂਜੀ।
ਠੀਕ ਹੈ।
ਇਸ ਕਰਕੇ ਸਾਡੀ ਮਾੜਾ ਮੋਟਾ ਆ ਕੇ ਸੁਣੋ, ਪਿੰਡ ਛਾਈ ਦੇ ਬੋਲ ਨੇ ਆ ਕੇ ਸੁਣੋ ਸਾਡੀ।
ਤੇ ਫਿਰ ਹੁਣ ਕੀ ਖਾਂਦੇ ਹੋ?
ਹੁਣ ਅਸੀਂ
ਗੋਲੀ ਜੀ ਵਾਲੀ ਉਹ ਵੀ ਨਹੀਂ ਮਿਲਦੀ, ਜੀ ਵਾਲੀ ਗੋਲੀ ਉਹ ਵੀ ਨਹੀਂ ਮਿਲਦੀ।
ਹੈਂ? ਉਹ ਵੀ ਮਾੜੀ ਵੀ ਆ ਉਹ।
ਬਾੜੀ ਉਹ ਚੱਕਰ ਲਾਉਂਦੀ ਹੈ।
ਠੀਕ।
ਨਿਮੇੜਨ ਵਾਸਤੇ ਉਹ ਤਾਂ ਬੰਦਿਆਂ ਨੂੰ।
ਆ ਤਾਂ ਚੱਕਰ ਲਾਉਂਦੀ ਹੈ, ਗਰਮ ਹੈ ਜਿਆਦੇ। ਜਾਂ ਜਾਂ ਡ- ਡੈਮੋਡੋਲ ਨਹੀਂ ਆਉਂਦੀ ਤੇ ਡੈਮੋਡੋਲ ਖੋਲ ਦੋ,
ਹੂੰ। ਟਰਮਾਡੋਲ।
ਹਾਂ,
ਟਰਮਾਡੋਲ ਖੋਲ ਦੋ ਯਾਰ, ਉਹ ਨਾ ਉਹਨੂੰ ਫੜੋ ਨਾ, ਉਹਦੇ ਨਾਲ ਅਸੀਂ ਸਖਾਲੇ ਰਹਿੰਦੇ ਆ।
ਨਾ ਫਿਰ ਭੁੱਕੀ ਤੇ ਠੇਕੇ ਖੋਲ ਦੇਣ।
ਠੇਕੇ ਦਾ ਖੋਲ ਦੇਣਾ ਅੰਤੇ ਨਹੀਂ, ਫਿਰ ਤਾਂ ਇਹਨਾਂ ਦੇ ਗੁਣ ਗਾਈਏ ਅਸੀਂ, ਇਹਨੂੰ ਵੋਟਾਂ ਦੜ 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 ਸਿੱਟਿਆ ਕਰੀਏ।
ਨਾ ਫਿਰ ਕਾਹਤੋਂ ਨਹੀਂ ਖੋਲ ਰਹੇ?
ਕੋਈ ਇਹਨਾਂ ਦੀ ਬ- ਬ- ਬ-
ਫਿਰ ਦੂਜੇ ਨਸ਼ੇ ਚੋਂ ਬਚਤ ਨਹੀਂ ਹੁੰਦੀ।
ਹੈਂ ਜੀ?
ਅਣਜਾਣ ਨੇ ਜਰਾ ਅਸਲ ਚ।
ਕਿਹੜਾ ਦੂਜਾ ਨਸ਼ਾ ਹੈ ਗੋਲੀਆਂ ਵਾਲਾ, ਫਿਰ ਉਹਨੂੰ ਕੌਣ ਲਊਗਾ ਆਪਣਾ?
ਠੀਕ ਹੈ।
ਉਹ ਤਾਂ ਕਿਸੇ ਨੇ ਲੈਣਾ ਨਹੀਂ।
ਅੱਛਾ ਉਹਨੂੰ ਠੀਕ ਹੈ,
ਹਾਂ, ਇਹ ਤਾਂ ਫਿਰ ਅਗਲ ਇਹ
ਉਹ ਤੋਂ ਅਸੀਂ ਬਚਤ ਕਰਦੇ ਹਾਂ, ਮਤਲਬ ਕਿ ਵੀ ਨਾ ਉਹ ਮਾੜੀ ਗੱਲ ਹੈ, ਸਾਨੂੰ ਜਿਹੜੀ ਗੱਲ ਆ ਉਹ ਸਾਡੇ ਨਾਲ ਗੱਲ ਕਰੋ ਆ ਕੇ ਇੱਥੇ।
ਠੀਕ ਹੈ।
ਹਾਂਜੀ ਹਾਂਜੀ,
ਵੀ ਠੇਕੇ ਜਾਂ ਭੁੱਕੀ ਦਾ ਕੋਈ ਕੰਮ।
ਹਾਂ, ਤੁਸੀਂ ਐ
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ।
ਜਾਂ ਜਿੱਥੋਂ
ਦੇਖੋ ਕਿਹੜੀ ਜੀਭ ਵਾਲੀ ਗੋਲੀ ਆ, ਕਿਵੇਂ ਟੈਂਕੀ ਖੋਲਦਾ ਨੇ ਆਪਾਂ ਮੋਟਰਸਾਈਕਲ ਦੀ, ਪੈਟਰੋਲ ਉੜਦਾ, ਇਹ ਮੂੰਹ ਚ ਐ ਉੜਦੀ ਐ, ਅੰਦਰ ਜਾ ਕੇ ਕਿਉਂ ਨਹੀਂ ਨੁਕਸਾਨ ਕਰਦੀ ਜੀਭ ਵਾਲੀ?
ਠੀਕ ਹੈ, ਠੀਕ ਹੈ, ਠੀਕ ਹੈ। ਜੀ ਵਾਲੀ। ਠੀਕ ਹੈ।
ਧੂਰੋਂ ਪਾ ਕੇ ਭਾਈ ਮੁਲੇ ਤੇ ਵਗ ਜਾਂਦਾ ਹੈ, ਨੱਚ ਕੇ ਆਵੇਂਗਾ।
ਤੇਜ਼ ਹੈ ਬੜੀ।
ਇੰਨੀ ਤੇਜ਼ ਹੈ, ਕਿਹੜਾ ਤਿੰਨ ਕਾਰਡ ਭੁੱਕੀ ਦੇ ਖਾਂਦਾ ਹੈ।
ਠੀਕ।
ਇੱਕ ਗੋਲੀ ਬਈ ਉਹਨੂੰ ਨੱਚਣ ਲਾ ਲਾਂਦੀ ਹੈ, ਅੰਦਰ ਜਾ ਕੇ ਦੇਖ ਲਓ ਕੀ ਕਾਰਖਾਨਾ ਕਰਦੀ ਹੋਊ ਉਹ।
ਨਾ ਇਹ ਕਹਿੰਦੇ ਵੀ ਇਹ ਤਾਂ ਚਿੱਟੇ ਤੋਂ ਵੀ ਭੈੜੀ ਐ ਵੀ ਸੁਣਿਆ।
ਨਿਰਾ ਚਿੱਟਾ ਹੀ ਹੈ, ਭੈੜੀ ਕੀ ਹੈ, ਨਿਰਾ ਚਿੱਟਾ ਇਹ।
ਬਸ਼ਾ ਬਸ਼ਾਬ ਦਾ ਬੰਨ ਪਾਉਂਦੀ ਆ ਬਾਈ, ਬਸ਼ਾਬ ਰਕਾਵਟ ਨਾਲ ਆਉਂਦਾ।
ਅੱਛਾ।
ਹਾਂ, ਕਿਹੜਾ ਤਿੰਨ ਕਾਰਡ ਖਾਂਦਾ ਬਣਾ ਮਾੜੀ ਜੀ ਗੋਲੀ ਉਹਦਾ ਪੱਬ ਉੱਠਣ ਲਾ ਦਿੰਦੀ ਆ। ਹੋਰ ਕੀ ਹੈ, ਇਹ ਨਿਰਾ ਚਿੱਟਾ ਹੀ ਹੈ। ਚਿੱਟਾ ਇਹ ਖਵਾਉਂਦੇ ਨੇ, ਭੁੱਕੀ ਇਹ ਬੰਦ ਕਰਦੇ ਨੇ।
ਬਸ ਪੋਸਤ ਤਾਂ ਸਾਡੀ ਆਮ ਖੇਤੀ ਹੈ, ਸਾਡੇ ਖੇਤਾਂ 'ਚ ਬੀਜਦੀ ਹੈ, ਉਹ ਸਾਨੂੰ ਕਿਉਂ ਨਹੀਂ ਬੀਜਣ ਦਿੰਦੇ ਜੀ?
ਪੋਸਤ ਦੀ ਖੇਤੀ?
ਬਿਲਕੁਲ ਜੀ, ਬਿਲਕੁਲ, ਹਾਂ ਜੀ, ਆਮ ਖੇਤੀ ਹੈ, ਉਹ ਸਾਨੂੰ ਬੀਜਣ ਦੇਣ।
ਠੀਕ ਹੈ। ਜੜੀਆਂ ਬੂਟੀਆਂ ਚ ਆਈ ਹੈ ਉਹ?
ਬਿਲਕੁਲ ਜੀ, ਹਾਂ, ਜੜੀਆਂ ਬੂਟੀਆਂ 'ਚ ਆ ਜੀ।
ਤੇ ਬਾਕੀ ਫੀਮ ਦਵਾਈਆਂ 'ਚ ਵੀ ਪੈਂਦੀ ਹੈ।
ਬਿਲਕੁਲ ਬਿਲਕੁਲ ਜੀ, ਹਾਂ ਜੀ।
ਠੀਕ ਹੈ। ਹੁਣ ਤੁਸੀਂ ਤੁਹਾਡੀ ਕੀ ਮੇਨ ਮੰਗ ਕੀ ਹੈ?
ਸਾਨੂੰ ਪੋਸਤ ਮਤਲਬ ਬੀਜਣ ਦੇਣ, ਆਪਦੇ ਖੇਤਾਂ ਅਸੀਂ ਬੀਜਾਂਗੇ, ਮਤਲਬ ਕਿ ਉਹ ਅਸੀਂ ਆਪਦੀ ਦਵਾਈ, ਦੇਸੀ ਦਵਾਈ ਹੈ ਸਾਡੀ ਉਹ ਜੀ, ਉਹ ਤੇ ਸਾਨੂੰ ਖੁੱਲ੍ਹ ਦੇਣ।
ਠੀਕ ਹੈ।
ਜਾਂ
ਖੁੱਲ੍ਹ ਦੇਣ।
ਹਾਂਜੀ,
ਜਾਂ ਸਾਡੇ ਕਾਰਡ
ਬਾਕੀ ਉਹਦੇ ਨਾਲ ਤਾਂ ਕੋਈ ਨੁਕਸਾਨ ਵੀ ਨਹੀਂ ਹੁੰਦਾ ਸਰ।
ਬਿਲਕੁਲ ਕੋਈ ਨੁਕਸਾਨ ਨਹੀਂ ਜੀ।
ਹਾਂਜੀ,
ਕਾਰਡ ਬਣਾਉਣ, ਸਾਡੇ ਕਾਰਡ ਬਣਾਉਣ। ਜੇ ਅਸੀਂ ਕਿਲੋ ਭੁੱਕੀ ਕਿੱਥੋਂ ਮਰਜ਼ੀ ਲਈਏ ਸਾਰੇ ਆਪਣੇ ਪੰਜਾਬ ਚੋਂ ਜਾਂ ਇੰਡੀਆ ਚੋਂ, ਕਿਲੋ ਭੁੱਕੀ ਜਿੱਥੋਂ ਮਰਜ਼ੀ ਲਈਏ, ਫੜਨ ਨਾ ਇਹ।
ਇੰਡੀਆ ਚੋਂ।
ਨਾਲੇ ਇਹਨਾਂ ਨੂੰ ਖਵਾ ਦਿਆ ਕਰੀਏ ਅਸੀਂ ਵਿੱਚ ਦੀ ਕੋਈ ਨਾ ਕੋਈ ਹੁੰਦਾ ਸਾਡੇ ਕੋਲੇ ਮਾੜਾ ਮਾੜੀ ਜਿਹੀ ਚੁਟਕੀ।
ਬਸ ਉਹ ਰਾਜਸਥਾਨ ਤੋਂ ਹੁਣ ਵਜਾਉਂਦੇ ਨੇ, ਆਪ ਵਜਾਉਂਦੇ ਨੇ ਜੀ, ਠੇਕੇ ਨੇ ਖੁਦ ਉਹਨੇ ਗੌਰਮੈਂਟ ਦੇ ਠੇਕੇ ਨੇ।
ਹਾਂ, ਉੱਥੇ ਚਾਰ ਸੌ ਨੂੰ ਹੈ ਜੀ।
ਸਾਡਾ ਪੰਜਾਬ ਪੰਜਾਬ ਪਿੱਛੇ ਹਟਾਉਂਦੇ ਨੇ, ਕੀ ਗੱਲ ਜੀ?
ਆ ਪਿਛਲੇ ਸਾਲ ਮੈਂ ਬੈੜੀਆਂ ਲਿਆਇਆ ਸੀ ਚਾਰ ਸੌ ਨੂੰ, ਉੱਥੇ ਚਾਰ ਸੌ ਨੂੰ ਗੰਗਾ ਨਗਰ ਡੋਡੇ ਐਨ ਪਿਓਰ ਚਾਰ ਸੌ ਨੂੰ।
ਅੱਛਾ, ਪਿਛਲੇ ਸਾਲ।
ਹਾਂਜੀ,
ਹਾਂਜੀ, ਉੱਥੇ ਉਹ ਉਹਨਾਂ ਨੇ ਮੁੰਡਿਆਂ ਨੇ ਖਵਾਈ ਦੀ ਮੈਨੂੰ, ਕਹਿੰਦੇ ਬਾਬੇ ਚਾਰ ਸੌ ਨੂੰ ਆ ਤਾਏ।
ਅੱਛਾ, ਇੰਨੀ ਸਸਤੀ ਹੈ?
ਹਾਂਜੀ, ਇੰਨੀ ਸਸਤੀ ਹੈ।
ਉਰੇ ਛੇ ਪੰਜ ਛੇ ਹਜ਼ਾਰ ਨੂੰ ਹੈ।
ਉਰੇ ਛੇ ਹਜ਼ਾਰ ਨੂੰ ਦਿੰਦੇ ਨੇ ਜੀ ਕੋਈ ਚਾਰ ਸਾਢੇ ਚਾਰ ਹਜ਼ਾਰ ਨੂੰ, ਕੋਈ ਸਾਢੇ
ਫਿਰ ਉਹਰੇ ਤਾਂ ਲੁੱਟ ਹੈ ਨਾ,
ਹੈਂ,
ਪੰਜ ਨੂੰ।
ਉਰੇ ਤਾਂ ਲੁੱਟ ਹੈ,
ਲੁੱਟ ਨਹੀਂ ਲਿਆਉਣੀ ਔਖਿਆ ਬਾਰੇ ਇਹਨਾਂ ਨੂੰ ਫੜੇ ਜਾਂਦੇ ਨੇ ਵਿਚਾਰੇ, ਉਹ ਮਾਰੇ ਜਾਂਦੇ ਨਹੀਂ,
ਲੁੱਟ ਹੈ ਜ਼ਿਆਦੇ।
ਠੀਕ ਹੈ।
ਹਾਂ, ਹੁਣ ਛੇ ਹਜ਼ਾਰ ਨੂੰ ਲਿਆ ਕੇ ਆਲਾ ਕੀ ਖਾਊ, ਬਿਨਾਂ ਜਵਾਕ ਪਿੱਛੇ ਕੀ ਖਾਣਗੇ?
ਮਾਰੇ ਵੀ ਜਾਂਦੇ ਨੇ ਜੇ ਫੜੇ ਜਾਂਦੇ ਨੇ।
ਇਹ ਡਾਕਟਰੀ ਕਰਨ ਬੰਦੇ ਦੀ ਵੀ ਇੰਨੇ ਸਾਲ ਤੋਂ ਨਸ਼ਾ ਦੱਸਦਾ ਜੀ, ਉਹ ਹਿਸਾਬ ਨਾਲ ਇਹ ਕਾਲਡ ਕਰ ਦੇਣ ਬੰਦੇ ਦੇ।
ਹੂੰ, ਕਾਰਡ ਕਰਦਾ ਨਾ।
ਹਾਂ, ਜਾਂ ਠੇਕੇ ਕਰ ਦੇਣ। ਹੁਣ ਦਾਰੂ ਕਦੋਂ ਅਸੀਂ ਨੇ ਪੀਣੀ ਹੀ ਨਹੀਂ, ਉਹ ਠੇਕਾ ਉੱਥੇ ਸਾਨੂੰ ਕੀ ਕਹਿੰਦਾ ਠੇਕਾ।
ਠੀਕ ਹੈ। ਅੱਛਾ, ਇੱਧਰ ਗੋਲੀਆਂ ਦਿੱਤੀਆਂ ਜਾ ਰਹੀਆਂ ਨੇ, ਹੋਰ ਟੀਕੇ ਲੱਗ ਰਹੇ ਨੇ, ਚਿੱਟਾ ਉਹਨੂੰ ਤਾਂ ਕਹਿੰਦੇ ਨਹੀਂ, ਜੇ ਭੁੱਕੀ ਦੇ ਠੇਕੇ ਨੂੰ ਕਹਿੰਦੇ ਨਸ਼ਾ ਹੋ ਜੂ।
ਹਾਂ ਹਾਂ, ਨਸ਼ਾ ਹੋ ਜੂ। ਇਹ ਕਿਹੜੀ ਗੋਲੀ ਖਾਂਦੇ ਨੇ ਜਾਂ ਚਿੱਟਾ ਖਾਂਦੇ ਨੇ, ਇਹ ਆਉਣ ਵਾਲੇ ਟਾਈਮ 'ਚ ਨਾ ਜਵਾਕ ਵੀ ਨਹੀਂ ਪੈਦਾ ਹੋਣਾ ਬਾਈ ਕਿਸੇ ਤੋਂ।
ਠੀਕ ਹੈ ਜੀ, ਬਿਲਕੁਲ
ਹਾਂ, ਜਵਾਕ ਵੀ ਨਹੀਂ ਪੈਦਾ ਹੋਣਾ। ਭੁੱਕੀ ਦੇ ਠੇਕੇ ਕਰਨ ਇਹ। ਇਹ ਭਗਵੰਤ ਮਾਨ ਨੂੰ ਬੇਨਤੀ ਹੈ ਸਾਡੀ ਵੀ ਤੂੰ ਇੱਧਰ ਗੌਰ ਕਰ, ਨਹੀਂ ਅਮਲੀ ਮਰਨਗੇ, ਨਹੀਂ ਗੋਲੀ ਮਾਰ ਦੇ ਸਾਰਿਆਂ ਨੂੰ ਚੁੱਕ ਕੇ ਪਰਾਂ ਕੰਮ ਨਿਬੜ ਜੇ।
ਬਿਲਕੁਲ ਜੀ। ਹੂੰ, ਆ ਲਾਈਨਾਂ ਲੱਗ ਰਹੀਆਂ ਨੇ ਪਰਸੋਂ ਚੌਥੇ ਬਹੁਤ ਜ਼ਿਆਦੇ।
ਲੱਗਣਗੀਆਂ ਹਾਲ ਤਾਂ ਇਦੋਂ ਵੀ ਜ਼ਿਆਦਾ ਲੱਗਣਗੀਆਂ, ਕਿਹੜੀ ਉਰਾਂ ਪਰਾਂ ਤੋਂ ਮਿਲਦੀ ਐ, ਇਹ ਵੀ ਹਟ ਗਈ ਫਿਰ ਉੱਥੇ ਹੀ ਜਾਊ ਅਗਲਾ।
ਆ ਗੁਜੀਬ ਥੱਲੇ ਗੋਲੀਆਂ ਵਾਲਿਆਂ ਦੀਆਂ ਲਾਈਨਾਂ, ਸੰਗਰੂਰ ਗਿਆ ਸੀ ਮੈਂ, ਬਹੁਤ ਜ਼ਿਆਦੇ।
ਹਾਂ, ਮਿਲਦੀ ਨਹੀਂ, ਮਿਲਦੀ ਨਹੀਂ।
ਹੂੰ,
ਤੈਨੂੰ ਪੰਜਾਬ ਨੇ ਬਣਾਇਆ ਭਗਵੰਤ ਮਾਨ ਜੀ, ਪੰਜਾਬ ਹੀ ਤੈਨੂੰ ਬਣਾ ਕੇ ਰੱਖੂ, ਪੰਜਾਬ ਹੀ ਤੈਨੂੰ ਡੋਬੂਗਾ। ਗੱਲ ਯਾਦ ਰੱਖੀ, ਦਿੱਲੀ 'ਚ ਗਏ ਹੁਣ ਖਤਮਾ ਦਿੱਲੀ ਦੇ ਵਿੱਚ ਤੁਸੀਂ। ਪੰਜਾਬ ਹੀ ਬਚਾਇਆ, ਪੰਜਾਬ ਹੀ ਤੈਨੂੰ ਬਣਾਇਆ, ਪੰਜਾਬ ਹੀ ਤੈਨੂੰ ਡੋਬੂਗਾ। ਜੇ ਸਾਡਾ ਨਹੀਂ ਸੁਣੇਗਾ ਤਾਂ ਮਿੱਤਰਾ ਕਹਾਣੀ ਖਤਮ ਤੇਰੀ।
ਹਾਂ
ਠੀਕ ਹੈ,
ਸਾਡੀ ਤਾਂ ਸੁਣ ਲਈ ਤਾਂ ਚੱਕ ਚੱਕ ਵੋਟਾਂ ਪਾ ਦਾਂਗੇ ਲੋਕਾਂ ਦੀਆਂ ਸੋਫੀਆਂ ਦੀਆਂ, ਤੇ ਚੱਕ ਕੇ ਲੈ ਜਾ ਕਰਾਂ ਕੈਨੇਡਾ ਤੇ ਅਸੀਂ ਜਦੋਂ ਖਾਧੀ ਹੋਈ ਹੋਈ
ਹਾਂ,
ਠੀਕ,
ਬੰਦੇ ਦੀ ਕਿ ਸਾਨੂੰ ਵੀ ਫਿਰ ਭਾਰ ਲੱਗਣਾ।
ਭਾਰ ਲੱਗਣਾ ਹੈ।
ਆਹ ਉਹਦੇ ਚੱਕਿਆ ਕੋਈ ਬਾਬੇ ਵਰਗਾ, ਆ ਜਾ ਭਾਈ ਆ ਜਾ, ਭਗਵੰਤ ਮਾਨ ਨੂੰ ਵੋਟ ਪਾਉਣੀ ਹੈ।
ਭੁੱਕੀ ਵਾਲਾ ਤਾਂ ਭੁੱਕੀ ਵਾਲਾ ਤਾਂ ਨੁਕਸਾਨ ਹੀ ਨਹੀਂ ਕਰਦਾ, ਇਹ ਤਾਂ ਭਾਂਡੇ ਮਾਂਜਣ ਨੂੰ ਫਿਰਦਾ ਕਦੋਂ ਨਸ਼ਾ ਹੁੰਦਾ ਆਇਆ ਹੋਇਆ ਬੰਦੇ ਨੂੰ।
ਠੀਕ, ਸਫਾਈ ਕਰਦਾ ਹੈ।
ਹਾਂ, ਚਿੱਟੇ ਵਾਲਾ ਸਿਰ 'ਚ ਡਾਂਗ ਮਾਰੂ,
ਹੂੰ, ਠੀਕ ਹੈ, ਚਿੱਟਾ ਵੱਧ ਰਿਹਾ ਹੈ।
ਹਾਂ, ਚਿੱਟਾ ਵੱਧ ਰਿਹਾ, ਜੀਭ ਵਾਲੀਆਂ ਗੋਲੀਆਂ ਵੱਧ ਰਹੀਆਂ ਨੇ। ਹੈਂ, ਭੁੱਕੀ ਵਾਲਾ ਤਾਂ ਸਮਾਈ ਨਾਲ ਬੋਲੂ, ਬਾਈ ਜੀ ਬਾਈ ਜੀ ਕਰਦਾ।
ਅਸੀਂ ਤਾਂ
ਠੀਕ ਹੈ।
ਮੇਰੇ ਵਰਗਾ ਤੂੜੀ ਝਾੜ ਝਾੜ ਪਾਈ ਜਾਂਦਾ, ਮੈਂ ਸਾਨੂੰ ਕਦੋਂ ਨਸ਼ਾ ਆਇਆ ਹੋਇਆ ਹੁੰਦਾ।
ਨਾਲੇ
ਠੀਕ
ਹੈਂ,
ਬਾਕੀ ਬਾਕੀ ਨਸ਼ਿਆਂ ਤੋਂ ਅਸੀਂ ਬਰਖਲਾਫ ਆ, ਬਿਲਕੁਲ ਬਰਖਲਾਫ ਆ ਜੀ, ਜਮਾ।
ਠੀਕ ਹੈ।
ਜਿਹੜਾ ਨਸ਼ਾ ਉਹ ਸਾਨੂੰ ਦਿਓ।
ਤੇ ਵੈਦਗੀ ਦੇ ਹਿਸਾਬ ਨਾਲ ਕਿਵੇਂ ਵੀ ਇਹ ਭੁੱਕੀ ਫੀਮ ਠੀਕ ਹੈ?
ਬਈ ਠੀਕ ਹੈ, ਸਾਰੇ ਬੱਚੇ ਵੀ ਕਹਿੰਦੇ ਨੇ, ਬੁੜੇ ਵੀ ਕਹਿੰਦੇ ਨੇ, ਬਜ਼ੁਰਗ ਵੀ ਕਹਿੰਦੇ ਨੇ, ਬੁੜੀਆਂ ਵੀ ਕਹਿੰਦੀਆਂ ਨੇ। ਬੁੜੀਆਂ ਕਹਿੰਦੀਆਂ ਵੀ ਖਾਓ ਮਾੜੀ ਜੀ,
ਧੁੱਪ ਆਈ ਦੀ।
ਠੀਕ ਹੈ।
ਤੁਹਾਡੀ ਅੱਖ ਲੱਗ ਜਾਂਦੀ ਹੈ ਜਦੋਂ ਖਾਧੀ ਨਹੀਂ ਹੁੰਦੀ।
ਤੇ ਦਵਾਈਆਂ 'ਚ ਵੀ ਪੈਂਦੀ ਹੈ ਫੀਮ?
ਬਿਲਕੁਲ ਦੱਸਦੇ ਨੇ ਵੈਦ ਕਹਿੰਦੇ ਨੇ, ਡਾਕਟਰ ਕਹਿੰਦੇ ਨੇ, ਬੜੇ ਬੜੇ ਅਫਸਰ ਕਹਿੰਦੇ ਨੇ ਵੀ ਪੈਂਦੀ ਹੈ ਜੀ।
ਉਹ ਤਾਂ ਪਹਿਲਾਂ ਹੀ ਪੈਂਦੀ ਹੈ ਜੀ, ਪਹਿਲਾਂ ਪੁਰਾਣੇ ਜ਼ਮਾਨੇ ਤੋਂ ਪੈਂਦੀ ਹੈ ਜੀ, ਕਮਾਲ ਦੀ ਗੱਲ ਹੈ।
ਠੀਕ ਹੈ।
ਆ ਟਰਮਾ ਡੋਲੇ ਖੋਲ ਦੋ ਜੇ ਹੋਰ ਨਹੀਂ, ਟਰਮਾ ਡੋਲ ਤਾਂ ਖੋਲ ਦੋ।